ਕਿਸਾਨ ਦੋਸਤੋ, ਇਹ ਮਾਨਸੂਨ ਦਾ ਸੀਜ਼ਨ ਹੈ ਅਤੇ ਐਤਕੀ ਵਰਖਾ ਇਹੋ ਜਿਹੀ ਹੋ ਰਹੀ ਹੈ, ਕਿਤੇ ਤਾਂ ਡੋਬਾ ਹੋ ਰਿਹਾ ਅਤੇ ਕਿਤੇ ਸੋਕਾ ਪੈ ਰਿਹਾ ਹੈ। ਇੱਕ ਚੀਜ਼ ਇਸ ਸਮੇਂ ਪ੍ਰਮੁੱਖ ਤੌਰ 'ਤੇ ਕਿਸਾਨਾਂ 'ਚ ਦੇਖੀ ਜਾ ਰਹੀ ਕਿ ਹਰ ਇੱਕ ਵਿਅਕਤੀ ਮੀਂਹ ਦੇ ਪਾਣੀ ਨੂੰ ਸੰਭਾਲਣਾ ਚਾਹੁੰਦਾ ਹੈ, ਉਹਨੂੰ ਰੀਚਾਰਜ ਕਰਨਾ ਚਾਹੁੰਦਾ ਹੈ ਕਿ ਮੈਂ ਪਾਣੀ ਧਰਤੀ 'ਚ ਪਾ ਦੇਵਾਂ ਤਾਂ ਕਿ ਧਰਤੀ ਦਾ ਪਾਣੀ ਜਿਹੜਾ ਹੈਗਾ ਉਹ ਉੱਪਰ ਆ ਜਾਵੇ। ਇਹ ਸੋਚ ਬਹੁਤ ਸਾਰੇ ਕਿਸਾਨਾਂ ਦੇ ਦਿਮਾਗ ਦੇ ਵਿੱਚ ਹੈ। ਪਰੰਤੂ ਦੋਸਤੋ, ਆਪਾਂ ਕਰ ਤਾਂ ਚੰਗਾ ਰਹੇ ਹਾਂ, ਪਰ ਕਿਤੇ ਇਹ ਨਾ ਹੋਵੇ ਕਿ ਚੰਗਾ ਕਰਦੇ ਕਰਦੇ ਆਪਾਂ ਨੁਕਸਾਨ ਕਰ। ਮੈਂ ਮੰਨਦਾ ਕਿ ਕਈ ਘਟੀਆ ਫੈਕਟਰੀਆਂ ਵਾਲੇ ਕਈ ਕਈਆਂ ਨੇ ਜ਼ਮੀਨ ਦੇ ਵਿੱਚ ਬੋਰ ਕਰਕੇ ਗੰਦਾ ਪਾਣੀ ਪਾਇਆ ਹੈ ਅਤੇ ਨੁਕਸਾਨ ਕੀਤਾ ਹੈ, ਪਰੰਤੂ ਸਾਡੀ ਤਾਂ ਆਪਦੀ ਧਰਤੀ ਹੈ, ਅਸੀਂ ਉਹਨਾਂ ਵਾਂਗੂ ਨਹੀਂ ਕਰਨਾ। ਆਪਾਂ ਮਤਲਬ ਕਿ ਕਿਤੇ ਇਹ ਨਾ ਹੋਵੇ ਕਿ ਆਪਾਂ ਚੰਗਾ ਕਰਦੇ ਕਰਦੇ ਆਪਣੇ ਤੋਂ ਗਲਤੀ ਹੋ ਜਾਵੇ। ਇਸ ਕਰਕੇ ਇੱਕ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦਾ ਸੁਨੇਹਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ, ਥੋੜ੍ਹਾ ਜਿਹਾ ਗੌਰ ਕਰਿਓ ਜੋ ਇਹਦੇ 'ਤੇ, ਇਹ ਤੁਹਾਡੇ ਲਈ ਸਹਾਇਕ ਹੋਏਗਾ। ਇਹਨਾਂ ਨੇ ਹੈਡਿੰਗ ਦਿੱਤੀ ਹੈ ਕਿ ਸਾਵਧਾਨੀ ਨਾਲ ਕਰੋ ਮੀਂਹ ਦੇ ਪਾਣੀ ਨੂੰ ਰੀਚਾਰਜ। ਤਾਂ ਇਹਨਾਂ ਨੇ ਦੱਸਿਆ ਕਿ ਪੰਜਾਬ 'ਚ ਸਾਲਾਨਾ ਛੇ ਸੌ ਪੰਜਾਹ ਮਿਲੀਮੀਟਰ ਵਰਖਾ ਹੁੰਦੀ ਹੈ, ਜਿਹਦੀ ਵਰਤੋਂ ਕੇਵਲ ਸਿੰਚਾਈ ਰੂਪ 'ਚ ਹੀ ਹੁੰਦੀ ਹੈ। ਜਿਹੜਾ ਵਾਧੂ ਪਾਣੀ ਹੈਗਾ ਉਹਨੂੰ ਜਮ੍ਹਾਂ ਕਰਕੇ ਦੁਬਾਰਾ ਵਰਤੋਂ ਲਿਆਂਦਾ ਜਾ ਸਕਦਾ ਹੈ ਅਤੇ ਧਰਤੀ ਦਾ ਜਿਹੜਾ ਹੇਠਲਾ ਪਾਣੀ ਹੈ ਉਹਦਾ ਪੱਧਰ ਉੱਚਾ ਚੱਕਣ ਲਈ ਸਾਫ਼ ਪਾਣੀ ਨੂੰ ਰੀਚਾਰਜ ਕਰਨਾ ਅਤੀ ਜ਼ਰੂਰੀ ਹੈ। ਅਤੇ ਸਾਫ਼ ਪਾਣੀ ਰੀਚਾਰਜ ਕਰਨ ਦੇ ਲਈ ਉਹਨਾਂ ਨੇ ਕਿਹਾ ਕਿ ਜਿਹੜੇ ਤੇ ਸ਼ਹਿਰਾਂ ਦੇ ਲੋਕ ਹੈਗੇ ਆ ਉਹ ਤਾਂ ਆਪਣੀਆਂ ਛੱਤਾਂ ਵਾਲਾ ਪਾਣੀ ਜਿਹੜਾ ਹੈਗਾ ਸੰਭਾਲ ਸਕਦੇ ਹੈ, ਪਰੰਤੂ ਜਿਹੜੇ ਪਿੰਡਾਂ ਵਾਲੇ ਲੋਕ ਹੈ ਇਹ ਛੱਪੜਾਂ ਅਤੇ ਖੂਹੀਆਂ ਵਿੱਚ ਪਾ ਕੇ ਇਹ ਪਾਣੀ ਸੰਭਾਲ ਸਕਦੇ ਹੈ। ਇਹ ਅੱਗੇ ਲਿਖਦੇ ਆ, ਆਪਾਂ ਅਗਾਂਹ ਅੱਗੇ ਚਰਚਾ ਵੀ ਕਰਾਂਗੇ ਕਿ ਕੀ ਕਰਨਾ ਚਾਹੀਦਾ ਹੈ। ਅੱਗੇ ਲਿਖਦੇ ਆ ਕਿ ਅੱਜ ਕੱਲ੍ਹ ਕਿਸਾਨਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ ਕਿ ਅਸੀਂ ਪਾਣੀ ਰੀਚਾਰਜ ਕਰਨਾ ਹੈ, ਪਰੰਤੂ ਕਈ ਵਾਰੀ ਗਲਤੀ ਦੇ ਨਾਲ ਕਿਸਾਨ ਸਿੱਧਾ ਹੀ ਜਿਹੜਾ ਰੋੜੂ ਪਾਣੀ, ਜਿਹੜਾ ਰੁੜ ਕੇ ਆ ਰਿਹਾ ਪਾਣੀ ਹੈ, ਉਹਨੂੰ ਸਮਰਸੀਬਲ ਮੋਟਰਾਂ ਵਾਲੇ ਪਾਸੇ ਨੂੰ ਜਾਂ ਜਿਹੜਾ ਹੈਗਾ ਇਹ ਬੋਰ ਦੇ ਵਿੱਚ ਪਾਉਣਾ ਸ਼ੁਰੂ ਕਰ ਦਿੰਦੇ ਆ, ਜਿਹਦੇ ਨਾਲ ਖਤਰਾ ਰਹਿੰਦਾ ਹੈ ਕਿ ਕਿਤੇ ਧਰਤੀ ਵਾਲਾ ਪਾਣੀ ਖਰਾਬ ਨਾ ਹੋ ਜੇ। ਅਤੇ ਇਹਦੇ ਵਿੱਚ ਜਿਵੇਂ ਖੇਤੀ ਰਸਾਇਣ, ਕੀਟਨਾਸ਼ਕ ਖਾਦ, ਜੈਵਿਕ ਖਾਦ, ਸੂਖਮ ਜੀਵ ਇਹ ਮੌਜੂਦ ਹੁੰਦੇ ਹੈ ਅਤੇ ਜੇ ਇੱਕ ਵਾਰੀ ਅਸੀਂ ਇਹ ਪਾਣੀ ਸਿੱਧਾ ਧਰਤੀ 'ਚ ਪਾ ਲਿਆ ਤਾਂ ਉਹਦੇ ਨਾਲ ਸਾਡਾ ਜਿਹੜਾ ਧਰਤੀ ਦਾ ਪਾਣੀ ਹੈ ਦੂਸ਼ਿਤ ਹੋ ਸਕਦਾ ਹੈ ਅਤੇ ਫਿਰ ਉਹਨੂੰ ਅਸੀਂ ਜਿਹੜਾ ਹੈਗਾ ਸਾਫ਼ ਕਰਨ 'ਤੇ ਸਾਨੂੰ ਬਹੁਤ ਜ਼ਿਆਦਾ ਖਰਚਾ ਕਰਨਾ ਪਵੇਗਾ। ਠੀਕ ਹੈ, ਇਹ ਇਹਨਾਂ ਦਾ ਕਹਿਣਾ ਹੈ। ਤਾਂ ਇਹਨਾਂ ਦਾ ਇਹ ਕਹਿਣਾ ਹੈ ਕਿ ਤੁਸੀਂ ਸਿੱਧੇ ਰੋੜੂ ਪਾਣੀ ਜਿਹੜਾ ਹੈਗਾ ਬੋਰਾਂ 'ਚ ਨਾ ਪਾਓ, ਜਿਹੜਾ ਰੁੜਿਆ ਪਾਣੀ ਹੈਗਾ ਰੋੜੂ ਪਾਣੀ ਸਿੱਧਾ ਬੋਰਾਂ 'ਚ ਨਾ ਪਾਓ। ਇਹਦੇ ਨਾਲ ਕਈ ਵਾਰੀ ਬੋਰ ਵੀ ਪਾਟ ਜਾਂਦਾ ਹੈ ਅਤੇ ਬੋਰ ਵੀ ਖਰਾਬ ਹੋ ਜਾਂਦਾ ਹੈ। ਪਰੰਤੂ ਪਾਣੀ ਤੁਸੀਂ ਰੀਚਾਰਜ ਕਰਨਾ ਹੈ ਅਤੇ ਰੀਚਾਰਜ ਕਰਨ ਦੀਆਂ ਜਿਹੜੀਆਂ ਤਕਨੀਕ ਹੈਗੀਆਂ ਉਹਨਾਂ ਤਕਨੀਕਾਂ ਨੂੰ ਵਰਤੋ ਤਾਂ ਕਿ ਆਪਣਾ ਪਾਣੀ ਵੀ ਰੀਚਾਰਜ ਹੋ ਜਾਵੇ ਅਤੇ ਨਾਲ ਦੀ ਨਾਲ ਜਿਹੜਾ ਹੈਗਾ ਇਹ ਆਪਣਾ ਖਰਾਬੀ ਵੀ ਨਾ ਹੋਵੇ। ਤਾਂ ਇਹਨਾਂ ਨੇ ਕਿਹਾ ਕਿ ਪਾਣੀ ਰੀਚਾਰਜ ਕਰਨ ਵਾਸਤੇ ਜਿਹੜੇ ਖੇਤੀ ਮਾਹਰ ਹੈਗੇ ਆ, ਉਹਨਾਂ ਦੀ ਸਲਾਹ ਜ਼ਰੂਰ ਲਓ। ਜਿਵੇਂ ਥੱਲੇ ਇੱਥੇ ਇਹਨਾਂ ਨੇ ਇਹ ਨੰਬਰ ਦਿੱਤਾ ਹੈਗਾ ਨਾ, ਜਿਨ੍ਹਾਂ ਲੇਖ ਲਿਖਿਆ ਬਿੰਦੂ ਅਮਨਦੀਪ ਕੌਰ, ਹਰਿੰਦਰ ਸਿੰਘ, ਕ੍ਰਿਸ਼ੀ ਵਿਗਿਆਨ ਕੇਂਦਰ ਕਪੂਰਥਲਾ, ਮੋਬਾਈਲ ਅਠਾਨਵੇਂ ਇੱਕ ਸੌ ਬਿਆਲੀ ਪੰਤਾਲੀ ਛੇ ਸੌ ਛਿਆਹਠ। ਹੁਣ ਇਹਦੇ 'ਤੇ ਮੈਂ ਅੱਗੇ ਆਪਣਾ ਕੁਝ ਜੋੜਨਾ ਚਾਹੁੰਦਾ ਹਾਂ ਕਿ ਸਭ ਤੋਂ ਵੱਡੀ ਚੀਜ਼ ਜਿਹੜੀ ਹੈਗੀ ਹੈ ਇਸ ਸਮੇਂ ਹੈ ਕਿ ਜਿਸ ਹਿਸਾਬ ਦੇ ਨਾਲ ਅਸੀਂ ਸਾਰੇ ਜਾਣੇ ਲੱਗੇ ਹੋਏ ਕਿ ਪਾਣੀ ਰੀਚਾਰਜ ਕਰਨਾ ਹੈ, ਇੱਕ ਕੰਮ ਪਹਿਲ ਦੇ ਆਧਾਰ 'ਤੇ ਕਰਨਾ ਪਊਗਾ ਕਿ ਜਿੰਨੇ ਆਪਣੇ ਪੁਰਾਣੇ ਖੂਹ ਪਏ ਆ ਨਾ, ਪੁਰਾਣੀਆਂ ਖੂਹੀਆਂ ਪਈਆਂ ਅਤੇ ਜਿਹੜੇ ਆਪਣੇ ਛੱਪੜ ਹੈ, ਇਹਨਾਂ ਛੱਪੜਾਂ ਨੂੰ ਦੁਬਾਰਾ ਸੁਰਜੀਤ ਕਰਨਾ ਪਊਗਾ। ਆ ਮੇਰੇ ਨਾਨਕੇ ਆ ਭਾਗਸਰ ਮੁਕਤਸਰ, ਕਿੱਡਾ ਵੱਡਾ ਛੱਪੜ ਹੈ ਭਾਗਸਰ ਦਾ। ਆ ਮੋਗੇ ਦੇ ਕੋਲੇ ਜਿਹੜਾ ਹੈਗਾ ਇਹ ਕਿੱਡੇ ਕਿੱਡੇ ਵੱਡੇ ਛੱਪੜ ਨੇ ਪਿੰਡਾਂ ਦੇ ਵਿੱਚ। ਇਹਨਾਂ ਛੱਪੜਾਂ ਨੂੰ ਦੁਬਾਰਾ ਤੋਂ ਸੁਰਜੀਤ ਕਰਨਾ ਪਊਗਾ। ਇਹਨਾਂ ਦੇ ਹੇਠਲੇ ਪਾਸਿਓਂ ਮਿੱਟੀ ਕੱਢ ਕੇ ਜਿਹੜੀ ਆਪਣੀ ਕਾਈ ਜੰਮੀ ਹੋਈ ਹੈ ਜਾਂ ਜਿਹੜੀ ਇਹ ਕਲੇ ਮਿੱਟੀ ਜੰਮੀ ਹੋਈ ਹੈ, ਉਹਨੂੰ ਕਰਕੇ ਦੁਬਾਰਾ ਜ਼ਮੀਨ ਦੇ ਪੋਰ ਖੋਲ੍ਹਣੇ ਪੈਣਗੇ। ਜਿਹਨੂੰ ਅਸੀਂ ਸਭ ਤੋਂ ਵਧੀਆ ਤਰੀਕਾ ਤਾਂ ਅਸੀਂ ਇਹੀ ਸਮਝਦੇ ਹਾਂ ਕਿ ਅਸੀਂ ਜਿਹੜਾ ਵੈਟਲੈਂਡ ਵਾਲਾ, ਕਿ ਤੁਸੀਂ ਛੱਪੜ ਨਹੀਂ ਹੈਗਾ, ਪੰਚਾਇਤਾਂ ਦੀਆਂ ਜਗ੍ਹਾ ਡੂੰਘੀਆਂ ਕਰੋ, ਉਹਦੇ ਵੱਲ ਸਾਰਾ ਪਾਣੀ ਮੋੜੋ ਮੋੜੋ ਤਾਂ ਕਿ ਉਹ ਹੌਲੀ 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 ਥੱਲੇ ਜੀਰਦਾ ਰਹੇ। ਕਈ ਕਿਸਾਨ ਵੀ ਤੁਹਾਨੂੰ ਫਸ ਜਾਂਦੇ ਕਿ ਆਪਦੇ ਖੇਤ ਦੇ ਵਿੱਚ ਪਾਣੀ ਦਾ ਬਹੁਤ ਡੁੰਮ ਲੱਗ ਗਿਆ, ਤਾਂ ਉਹਨਾਂ ਕਿਸਾਨਾਂ ਦੇ ਖੇਤਾਂ 'ਚ ਆਪਾਂ ਪਿਛਲੇ ਸਾਲਾਂ 'ਚ ਵੀ ਦੇਖਿਆ ਹੈ ਕਿ ਜੇ ਆਪਾਂ ਇੱਕ ਡੂੰਘਾ ਟੋਆ ਪੱਟਦੇ ਹਾਂ ਜਿਹੜਾ ਕਿ ਰੇਤਾ ਤੱਕ ਚੱਲਦਾ ਹੈਗਾ, ਤਾਂ ਉਹ ਬਹੁਤ ਵਧੀਆ ਕੰਮ ਕਰਦਾ ਹੈ। ਉਹਦੇ ਨਾਲ ਖੇਤਾਂ ਦਾ ਪਾਣੀ ਵੀ ਜਿਹੜਾ ਜਲਦੀ ਉਤਰ ਜਾਂਦਾ ਹੈ ਅਤੇ ਨਾਲ ਦੀ ਨਾਲ ਜਿਹੜਾ ਹੈਗਾ ਰੇਤਾ ਜਿਹੜਾ ਪਾਣੀ ਉਹ ਬਹੁਤ ਤੇਜ਼ੀ ਨਾਲ ਖਿੱਚਦਾ ਹੈ। ਕੁੱਲ ਮਿਲਾ ਕੇ ਮੈਂ ਕਿ ਸਾਨੂੰ ਜਿਸ ਹਿਸਾਬ ਦੇ ਨਾਲ ਤੁਸੀਂ ਜਾਗਰੂਕ ਹੋਏ ਹੋ, ਬਹੁਤ ਵਧੀਆ ਗੱਲ ਹੈ, ਪਰੰਤੂ ਹੁਣ ਉਹਦੇ ਤਰੀਕੇ ਸਹੀ ਵਾਲੇ ਪਾਸੇ ਨੂੰ ਆਪਾਂ ਨੂੰ ਤੁਰਨਾ ਪਏਗਾ। ਤਾਂ ਪਹਿਲ ਦੇ ਆਧਾਰ 'ਤੇ ਛੱਪੜਾਂ ਦੇ ਕਬਜ਼ੇ ਛੱਡਣੇ ਛਡਾਉਣੇ ਪੈਣੇ ਹੈ, ਛੱਪੜ ਵੱਡੇ ਕਰਨੇ ਪੈਣੇ ਹੈ, ਛੱਪੜਾਂ ਨੂੰ ਡੂੰਘਾਈ ਤੱਕ ਪੱਟਣਾ ਪੈਣਾ। ਜਿਵੇਂ ਪਿਛਲੀ ਕੈਪਟਨ ਸਰਕਾਰ ਨੇ ਸਾਰੇ ਛੱਪੜ ਡੂੰਘੇ ਕਰਵਾਏ ਸੀਗੇ, ਤਾਂ ਬਹੁਤ ਜਗ੍ਹਾ 'ਤੇ ਲੋਕਾਂ ਨੇ ਰੇਤਾ ਕੱਢਣ ਦੇ ਚੱਕਰ ਦੇ ਵਿੱਚ ਹੀ ਡੂੰਘੇ ਕਰ ਦਿੱਤੇ, ਪਰੰਤੂ ਉਹ ਧਰਤੀ ਵਾਸਤੇ ਚੰਗੇ ਸਾਬਤ ਹੋਏ। ਜਿਹੜਾ ਸੰਤ ਸੀਚੇਵਾਲ ਵਾਲਾ ਮਾਡਲ ਹੈ, ਉਸੇ ਹਿਸਾਬ ਦੇ ਨਾਲ ਰੇਤਾ ਤੱਕ ਜਾ ਕੇ ਵੈਟਲੈਂਡ ਦੀ ਤਰ੍ਹਾਂ ਆਪਾਂ ਨੂੰ ਬਣਾਉਣਾ ਪਏਗਾ ਅਤੇ ਇਸ ਨੂੰ ਕਰਨਾ ਪੈਣਾ। ਹੁਣ ਜਿਹੜੇ ਜਿਹੜੇ ਤੁਹਾਡੇ ਕਿਸਾਨਾਂ ਦੇ ਖੇਤਾਂ 'ਚ ਪਾਣੀ ਖੜ੍ਹਦਾ, ਤੁਹਾਡੇ ਖੇਤ 'ਚ ਖੂਹੀ ਖੜ੍ਹੀ ਹੈ ਪੁਰਾਣੀ, ਇਹ ਪੁਰਾਣਾ ਜਿਹੜਾ ਹੈਗਾ ਜੋ ਪੁਰਾਣਾ ਖੂਹ ਹੈਗਾ ਕੋਈ, ਤਾਂ ਉਹਨਾਂ ਨੂੰ ਤੁਹਾਨੂੰ ਡਿਵੈਲਪ ਕਰਨਾ ਪਏਗਾ।
ਤਾਂ ਕਿ ਜਿਹੜਾ ਹੈਗਾ ਪਾਣੀ ਤੁਹਾਡਾ ਜਿਹੜਾ ਹੈਗਾ ਉਹ ਜਾ ਸਕੇ। ਪਰੰਤੂ ਮੈਂ ਫਿਰ ਕਹਿੰਦਾ ਕਿ ਪਾਣੀ ਰੀਚਾਰਜ ਕਰੋ, ਰੋੜੂ ਪਾਣੀ ਸਿੱਧਾ ਬੋਰ 'ਚ ਪਾਉਣ ਤੋਂ ਗੁਰੇਜ਼ ਕਰੋ। ਕਿਤੇ ਆਪਾਂ ਗਲਤੀ ਨਾਲ ਗਲਤੀ ਨਾ ਕਰ, ਪਰੰਤੂ ਕਿਸਾਨ ਤਾਂ ਫਿਰ ਧਰਤੀ ਦਾ ਪੁੱਤ ਹੈਗਾ, ਇਹਨੇ ਇਹਨੇ ਥੋੜ੍ਹੀ ਉਹਨਾਂ ਵਾਂਗੂ ਕਰਨਾ ਹੈ। ਅਤੇ ਜੋ ਇਹਦੀਆਂ ਤਕਨੀਕ ਨੇ, ਜਿਵੇਂ ਤੁਹਾਨੂੰ ਪਿੱਛੇ ਨੰਬਰ ਦਿੱਤਾ, ਇਹਨਾਂ ਨਾਲ ਗੱਲ ਕਰੋ। ਜੋ ਤਕਨੀਕ ਨੇ ਪਾਣੀ ਰੀਚਾਰਜ ਕਰਨੀਆਂ, ਉਹਨਾਂ ਨੂੰ ਅਪਣਾ ਕੇ ਆਪਾਂ ਕਰੀਏ ਤਾਂ ਕਿ ਦੋਵੇਂ ਚੀਜ਼ਾਂ ਠੀਕ ਹੋ ਜਾਣ, ਧਰਤੀ ਵੀ ਬਚ ਜੇ, ਪਾਣੀ ਵੀ ਰੀਚਾਰਜ ਹੋ ਜੇ ਅਤੇ ਸਾਡੀ ਫਸਲ ਵੀ ਡੁੱਬਣੋਂ ਹਟ ਜੇ, ਸਾਰਾ ਕੁਝ ਦੇ ਸਾਡੇ ਕੋਲ ਹੱਲ ਆ ਸਕਣ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।